ਸੱਜਣਾ ਦਾ ਦੀਨੇ ਆਇਆ ਪੈਨ ਪਰਾਵਾਂ ਦਾ ਸੱਜਣਾ ਦਾ ਦੀਨੇ ਆਇਆ ਪੈਨ ਪਰਾਵਾਂ ਦਾ ਰੱਬਾ ਤੂੰ ਬਣਾਈ ਰੱਖੀ ਦੇ ਨਹਿ ਚਾਵਾਂ ਦਾ ਰੱਬਾ ਤੂੰ ਬਣਾਈ ਰੱਖੀ ਦੇ ਨਹਿ ਚਾਵਾਂ ਦਾ ਸੱਜਣਾ ਦਾ ਦੀਨੇ ਆਇਆ ਪੈਨ ਪਰਾਵਾਂ ਦਾ ਸੱਜਣਾ ਦਾ ਦੀਨੇ ਆਇਆ ਪੈਣ ਪਰਾਵਾਂ ਦਾ ਸਜਨਾ ਦਾ ਦਿਨ ਆਇਆ ਪੈਣ ਪਰਾਵਾਂ ਦਾ ਚੁੰਨੇ ਚੁੰਨੇ ਪੈਣਾ ਰਖੜੀ ਲਿਉਂਦੀਆਂ ਚੁੰਨੇ ਚੁੰਨੇ ਪੈਣਾ ਰਖੜੀ ਲਿਉਂਦੀਆਂ ਸੋਹੇ ਸੋਹੇ ਗੁੱਟ ਤੇ ਵੀਰਾਂ ਦੇ ਸਜੋਂਦੀਆਂ ਸੋਨੇ ਸੋਨੇ ਗੁੱਟ ਤੇ ਵੀਰਾਂ ਦੇ ਸਜੌਂਦੀਆਂ ਦੇਣ ਦੁਆਵਾ ਪਹਿਨਾ ਨਾਲ ਵਦਾਈਆਂ ਦੇਣ ਦੁਆਵਾ ਪਹਿਨਾ ਨਾਲ ਵਦਾਈਆਂ ਦਿਲ ਖੁਸ਼ ਹੋ ਜਾਂਦਾ ਦਿਲ ਖੁਸ਼ ਹੋ ਜਾਂਦਾ ਦਿਲ ਖੁਸ਼ ਹੋ ਜਾਂਦਾ ਦੇਖ ਕੇ ਮਾਵਾਂ ਦਾ ਦਿਲ ਖੁਸ਼ ਹੋ ਜਾਂਦਾ ਦੇਖ ਕੇ ਮਾਵਾਂ ਦਾ ਰੱਬਾ ਤੂੰ ਬਣਾਈ ਰੱਖੀ ਦਿਨ ਇਹ ਚਾਹਵਾਂ ਦਾ ਰੱਬਾ ਤੂੰ ਬਣਾਈ ਰੱਖੀ ਦਿਨ ਇਹ ਚਾਹਵਾਂ ਦਾ ਸਗਨਾ ਦਾ ਦਿਨ ਆਇਆ ਪੈਨ ਪਰਾਵਾ ਦਾ ਸਗਨਾ ਦਾ ਦਿਨੇ ਆਇਆ ਪੈਨ ਪਰਾਵਾ ਦਾ ਰੱਬਾ ਤੂੰ ਬਣਾਈ ਰੱਖੀ ਦਿਨ ਇਹ ਚਾਵਾ ਦਾ ਰੱਬਾ ਤੂੰ ਬਣਾਈ ਰੱਖੀ ਦਿਨ ਇਹ ਚਾਵਾ ਦਾ ਸਗਨਾ ਦਾ ਦਿਨੇ ਆਇਆ ਪੈਨ ਪਰਾਵਾ ਦਾ ਸਗਨਾ ਦਾ ਦਿਨੇ ਆਇਆ ਪੈਨ ਪਰਾਵਾ ਦਾ ਰੱਬਾ ਤੂੰ ਬਣਾਈ ਰੱਖੀ ਦਿਨ ਇਹ ਚਾਹਵਾਂ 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 ਦਾ